ਨੰਨ੍ਹੀ ਜਿਹੀ ਬੱਚੀ ਨੇ ਰੱਬ ਦੇ ਮੂਹਰੇ ਫਰਿਆਦ ਕੀਤੀ ਕਿ ਮੈਨੂੰ ਸਾਈਕਲ ਮਿਲ ਜਾਵੇ ਤੇ ਬਸ ਫਿਰ ਕੀ ਸੀ, ਰੱਬ ਨੇ ਸੁਣ ਲਈ ਤੇ ਇਸ ਪੁਲਿਸ ਵਾਲੇ ਵੀਰ ਨੂੰ ਭੇਜ ਦਿੱਤਾ, ਜਿਸ ਨੇ ਇਸ ਬੱਚੀ ਨੂੰ ਗਿਫਟ ਵਜੋਂ ਸਾਈਕਲ ਦਿੱਤਾ ਏ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਅਰਦਾਸ ਲਾਈ ਸੀ ਉਸ ਰੱਬ ਨੂੰ, ਕੀ ਅਰਦਾਸ ਸੀ?
ਖੁਸ਼ੀ ਮੈਂ ਬਾਬੇ ਤੋਂ ਕਰਦਾ ਮੈਨੂੰ ਸਾਈਕਲ ਮਿਲ ਗਈ ਆ, ਉਹ ਫਿਰ ਤੇ ਮੰਮੀ ਕੋਲ ਪੂਰੀ ਭੀੜ ਹੋਏ।
ਅੱਜ ਭੀੜ ਹੁੰਦੀ ਹੈ ਇੱਥੇ, ਆਉਂਦੀ ਹੈ?
ਆਂਦੀ ਹੈ ਥੋੜਾ ਥੋੜੀ, ਤੋਂ ਬਾਅਦ ਚ ਕੰਮ ਨਹੀਂ ਚੱਲਦਾ।
ਬਹੁਤ ਸਾਰੇ ਲੋਕਾਂ ਨੂੰ ਇਹ ਛੋਟੀ ਜਿਹੀ ਚੀਜ਼ ਲੱਗੇਗੀ, ਪਰ ਬਹੁਤ ਸਾਰੇ ਗਰੀਬਾਂ ਦੇ ਲਈ ਇੱਕ ਖੁਆਇਸ਼ ਨੂੰ ਪੂਰਾ ਕਰਨ ਵਾਲਾ ਰੱਬ ਹੀ ਹੁੰਦਾ ਹੈ। ਸੋ ਸ਼ੇਅਰ ਜ਼ਰੂਰ ਕਰ ਦਿਓ ਜੇਕਰ ਤੁਸੀਂ ਇਨਸਾਨੀਅਤ ਰੱਖਦੇ ਹੋ, ਗਰੀਬਾਂ ਦੀ ਖੁਸ਼ੀ ਦੇ ਵਿੱਚ ਖੁਸ਼ ਹੁੰਦੇ ਹੋ ਤੇ ਸ਼ੇਅਰ ਜ਼ਰੂਰ ਕਰਿਓ।
ਵੀਡੀਓ ਵਾਇਰਲ ਹੁੰਦੀ ਹੈ ਜਿਸ ਵਿੱਚ ਰੋਜ਼ ਰੋਜ਼ ਤੁਸੀਂ ਅਪੀਲ ਲਾ ਰਹੇ ਹੋ ਕਿ ਪੰਜਾਬੀ ਭਰਾ ਨਹੀਂ ਪਹੁੰਚ ਰਹੇ ਸਾਡੇ ਸੈਟਅਪ ਤੇ, ਪ੍ਰਵਾਸੀ ਵੀਰ ਪਹੁੰਚ ਰਹੇ ਨੇ। ਕੀ ਵੀਡੀਓ ਸੀ, ਕਿਉਂ ਅਪੀਲ ਲਾਉਣੀ ਪਈ?
ਬਸ ਅਪੀਲ ਇਸ ਕਰਕੇ ਲਾਣੀ ਪਈ ਕਿ ਮੈਂ ਇੰਨੀ ਮਿਹਨਤ ਕਰਕੇ ਬਣਾ ਕੇ ਲੈ ਕੇ ਆਉਂਦੀ ਸੀ ਸਾਰਾ ਕੁਝ ਕਿ ਚੱਲੇ, ਪਰ ਇੱਥੇ ਕੋਈ ਵੀ ਨਹੀਂ ਆਉਂਦਾ ਸੀ। 10-10, 20-20 ਰੁਪਏ ਦੀ ਚੀਜ਼ਾਂ ਵੇਚਣੀਆਂ ਪੈਂਦੀਆਂ।
ਸੋਚਿਆ ਸੀ ਕਿ ਕਦੀ ਪੰਜਾਬ ਪੁਲਿਸ ਦਾ ਜਵਾਨ ਵੀ ਇਸ ਤਰ੍ਹਾਂ ਦਾ ਹੋਏਗਾ ਕਿ ਤੁਹਾਡੇ ਰੇਹੜੀ ਦੇ ਜਿਹੜੀ ਰੋਡ ਦੇ ਉੱਤੇ ਤੁਸੀਂ ਸੈਟਅਪ ਲਾਇਆ ਤੇ ਇਸ ਰੇਹੜੀ ਤੇ ਪਹੁੰਚੇ ਜਾਂ ਉਹ ਵੀ ਬੱਚਿਆਂ ਦੇ ਸੁਪਨੇ ਪੂਰੇ ਹੋਣਗੇ ਪੰਜਾਬ ਪੁਲਿਸ ਦੇ ਜਵਾਨ ਦੇ ਹੱਥੋਂ?
ਨਹੀਂ, ਆਹ ਤੇ ਕਦੀ ਨਹੀਂ ਸੋਚਿਆ ਸੀ। ਉਹੀ ਤਾਂ ਮੈਂ ਕਹਿੰਦੀ ਆ ਕਿ ਪੁਲਿਸ ਭਾਜੀ ਨੂੰ ਵੀ ਬਾਬੇ ਨੇ ਆਪਣਾ ਰੂਪ ਬਣਾ ਕੇ ਭੇਜਿਆ ਸਾਡੇ ਕੋਲ, ਕਿ ਜਿੰਨੇ ਮੇਰੀ ਬੇਟੀ ਦੀ ਪੂਰੀ ਕੀਤੀ ਇੱਛਾ ਸਾਰੀ।
ਜਦੋਂ ਤੁਸੀਂ ਇੱਥੇ ਪਹੁੰਚੇ ਤਾਂ ਬੱਚੀ ਦੇ ਚਿਹਰੇ ਤੇ ਜਿਹੜੀ ਰੌਣਕ ਆਈ, ਜਿਹੜਾ ਨੂਰ ਆਇਆ ਨਾ, ਉਹ ਬੜਾ ਪਿਆਰਾ ਸੀ।
ਦੇਖੋ ਜੀ, ਜਦੋਂ ਅਸੀਂ ਵੀ ਛੋਟੇ ਹੁੰਦੇ ਸੀ, ਬੜੇ ਦਿਨ ਚੀਜ਼ ਮੰਗਦੇ ਰਹਿਣਾ ਤੇ ਉਹ ਜਦੋਂ ਚੀਜ਼ ਮਿਲਣੀ ਤਾਂ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਰਹਿੰਦਾ।
ਤਾਂ ਦਲਜੀਤ ਭਾਜੀ, ਕੀ ਅਪੀਲ ਲਾਉਣੀ ਚਾਹੁੰਦੇ ਹੋ, ਕੀ ਹੋਰ ਹੈ ਮਨ ਦੇ ਵਿੱਚ ਵਿਚਾਰ? ਕਿਉਂਕਿ ਤੁਹਾਡੀਆਂ ਸੇਵਾਵਾਂ ਜਿਹੜੀਆਂ ਡਿਊਟੀ ਹੈ, ਪੰਜਾਬ ਪੁਲਿਸ ਪ੍ਰਤੀ ਸੇਵਾਵਾਂ ਵੀ ਵਧੀਆ ਤਰ੍ਹਾਂ ਨਿਭਾ ਰਹੇ ਹੋ ਤੇ ਆਮ ਜਨਤਾ ਲਈ ਵੀ ਸੇਵਾਵਾਂ ਤੁਸੀਂ ਵਧੀਆ ਤਰ੍ਹਾਂ ਨਿਭਾ ਰਹੇ ਹੋ, ਲੋੜਵੰਦ ਪਰਿਵਾਰਾਂ ਲਈ ਵੀ ਮਸੀਹਾ ਬਣ ਜਾਂਦੇ ਹੋ।
ਹਾਂ ਵੇਖੋ ਜੀ, ਇੱਥੇ ਆਉਣ ਦਾ ਤੇ ਇੱਕ ਬਹਾਨਾ ਸੀਗਾ, ਪ੍ਰਮਾਤਮਾ ਨੇ ਬੱਚੀ ਦੇ ਚਿਹਰੇ ਤੇ ਸਮਾਈਲ ਲਿਆਂਦੀ, ਪਰ ਇੱਕ ਉਸ ਭੈਣ ਦਾ ਵੀ ਬੜਾ ਵੱਡਾ ਉਪਰਾਲਾ ਜਿਹਨੇ ਕਿ ਆਪਣਾ ਸੈਟਅਪ ਤਿਆਰ ਕੀਤਾ। ਜਿੰਨੇ ਵੀ ਭੈਣ ਭਰਾ ਅੰਮ੍ਰਿਤਸਰ ਦੇ, ਮੈਂ ਇਹ ਵੀ ਕਹਾਂਗਾ ਤੁਸੀਂ ਬਾਹਰੋਂ ਆਓ, ਬਾਹਰੋਂ ਜੇ ਕਿਤੇ ਆਇਆ ਜਾਂਦਾ ਇਸ ਭੈਣ ਕੋਲ ਜ਼ਰੂਰ ਹੋ ਕੇ ਜਾਓ।
NATION POST ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ 5 ਸਾਲ ਦੀ ਬੱਚੀ ਹੈ ਜਿਹੜੀ ਉਹ ਅਪੀਲ ਲਾ ਰਹੀ ਹੈ ਉਸ ਰੱਬ ਦੇ ਦਰ ਤੇ ਕਿ ਰੱਬਾ, ਮੇਰੀ ਮਾਤਾ ਜੀ ਨੇ ਸੈਟਅਪ ਲਾਇਆ ਤੇ ਉਸ ਸੈਟਅਪ ਤੇ ਪੰਜਾਬੀ ਭਰਾ ਨਹੀਂ ਪਹੁੰਚ ਰਹੇ, ਤਾਂ ਨਾ ਹੀ ਉਹਨਾਂ ਦੀਆਂ ਜਿਹੜੀਆਂ ਨੇ ਰੀਝਾਂ ਪੂਰੀਆਂ ਹੋ ਰਹੀਆਂ ਨੇ। ਤਾਂ ਬੱਚੀ ਨੇ ਇਹ ਵੀ ਅਪੀਲ ਲਾਈ ਸੀ ਕਿ ਬਾਬਾ ਜੀ, ਮੈਨੂੰ ਇਹ ਸਾਈਕਲ ਚਾਹੀਦਾ। ਤਾਂ ਉਸ ਅਪੀਲ ਦੀ, ਉਸ ਫਰਿਆਦ ਦੀ ਸੁਣਵਾਈ ਹੋਈ ਹੈ, ਤਾਂ ਸੁਣਵਾਈ ਹੋਈ ਹੈ ਉਸ ਦਰ ਤੇ, ਉਸ ਰੱਬ ਦੇ ਦਰ ਤੇ। ਤਾਂ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਜਵਾਨ ਨੇ ਐਸਆਈ ਸਰਦਾਰ ਦਲਜੀਤ ਸਿੰਘ ਜੀ, ਉਹ ਬੱਚੀ ਦੀ ਫਰਿਆਦ ਸੁਣਨ ਤੋਂ ਬਾਅਦ ਇੱਥੇ ਪਹੁੰਚੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੱਚੀ ਦੀ ਫਰਿਆਦ ਨੂੰ ਤੋਹਫੇ ਦੇ ਰੂਪ ਦੇ ਵਿੱਚ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਦਲਜੀਤ ਭਾਜੀ ਨੇ, ਉਹਨਾਂ ਨੇ ਸਾਈਕਲ ਦਿੱਤਾ। ਤਾਂ ਇਹ ਬੜੀਆਂ ਪਿਆਰੀਆਂ ਤਸਵੀਰਾਂ ਨੇ। ਜ਼ਿਆਦਾਤਰ ਪੰਜਾਬ ਪੁਲਿਸ ਦੀਆਂ ਇਹੋ ਜਿਹੀਆਂ ਤਸਵੀਰਾਂ ਨਜ਼ਰ ਨਹੀਂ ਆਉਂਦੀਆਂ, ਚਾਹੇ ਜਿੱਥੇ ਮਰਜ਼ੀ ਨਜ਼ਰ ਮਾਰ ਲਓ, ਪੰਜਾਬ ਪੁਲਿਸ ਦੀ ਇੰਨੀ ਪਿਆਰੀ ਤਸਵੀਰ ਨਜ਼ਰ ਨਹੀਂ ਆਉਣੀ। ਬੱਚਿਆਂ ਨਾਲ ਇੰਨਾ ਪਿਆਰ ਪੰਜਾਬ ਪੁਲਿਸ ਦਾ, ਇਹ ਤਾਂ ਬਹੁਤ ਪਿਆਰੀਆਂ ਤਸਵੀਰਾਂ ਨੇ, ਕਿਉਂਕਿ ਜ਼ਿਆਦਾਤਰ ਪੰਜਾਬ ਪੁਲਿਸ ਹੈ ਜਿਹੜੇ ਚਲਾਨ ਕੱਟਦੀ ਹੈ ਜਾਂ ਸਮਝਾਉਂਦੀ ਹੈ ਆਮ ਜਨਤਾ ਨੂੰ, ਪਰ ਇਹ ਬੱਚੀ ਵਾਸਤੇ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ, ਸਾਡੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਸਰਦਾਰ ਦਲਜੀਤ ਸਿੰਘ ਜੀ, ਜਿਹੜੇ ਕਿ ਹਮੇਸ਼ਾ ਹੀ ਧੀਆਂ ਨੂੰ ਬਹੁਤ ਪਿਆਰ ਦਿੰਦੇ ਨੇ, ਬੱਚਿਆਂ ਨੂੰ ਬਹੁਤ ਪਿਆਰ ਦਿੰਦੇ ਨੇ। ਚਾਹੇ ਕਿਸੇ ਲੋੜਵੰਦ ਧੀ ਭੈਣ ਦਾ ਵਿਆਹ ਹੋਵੇ ਤਾਂ ਉੱਥੇ ਵੀ ਰੱਬ ਦਾ ਫਰਿਸ਼ਤਾ ਬਣ ਜਾਂਦੇ ਨੇ, ਉਹਨਾਂ ਦੇ ਪਰਿਵਾਰ ਦੀ ਸੁਣਵਾਈ ਕਰਦੇ ਨੇ, ਉਹਨਾਂ ਦੇ ਪਰਿਵਾਰ ਲਈ ਰੱਬ ਦਾ ਮਸੀਹਾ ਬਣ ਜਾਂਦੇ ਨੇ। ਤਾਂ ਇਸ ਬੱਚੀ ਦੀ ਫਰਿਆਦ ਵੀ ਸੁਣੀ ਹੈ, ਤਾਂ ਇਸ ਬੱਚੀ ਦੀ ਫਰਿਆਦ ਸੁਣਨ ਤੋਂ ਬਾਅਦ ਇਹ ਤੋਹਫੇ ਦੇ ਰੂਪ ਦੇ ਵਿੱਚ ਸਾਈਕਲ ਦਿੱਤਾ ਹੈ। ਤਾਂ ਬੜੀਆਂ ਪਿਆਰੀਆਂ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ ਇਹ, ਤੇ ਇਹੋ ਜਿਹੀ ਪੰਜਾਬ ਪੁਲਿਸ ਹੋਣੀ ਵੀ ਚਾਹੀਦੀ ਹੈ ਜਿਹੜੀ ਆਮ ਜਨਤਾ ਦੀ ਸੁਣਵਾਈ ਕਰੇ ਤੇ ਆਮ ਜਨਤਾ ਦੀ ਫਰਿਆਦ ਸੁਣੇ। ਤਾਂ ਇਸ ਫਰਿਆਦ ਦੀ, ਬੱਚੀ ਦੀ ਫਰਿਆਦ ਸੁਣੀ ਤਾਂ ਭਾਜੀ ਦਲਜੀਤ ਜੀ ਇੱਥੇ ਪਹੁੰਚੇ ਨੇ। ਦਲਜੀਤ ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੇ ਤੁਸੀਂ ਵਧਾਈ ਦੇ ਪਾਤਰ ਵੀ ਹੋ ਕਿ ਬੱਚੀ ਦੀ ਫਰਿਆਦ ਜਿਹੜੀ ਹੈ ਤੁਸੀਂ ਸੁਣੀ ਹੈ ਤੇ ਉਸ ਨੂੰ ਤੋਹਫੇ ਦੇ ਰੂਪ ਦੇ ਵਿੱਚ ਸਾਈਕਲ ਦਿੱਤਾ।
ਸਭ ਤੋਂ ਪਹਿਲਾਂ ਜੀ ਸਾਡਾ ਵਧਾਈ ਦੇ ਪਾਤਰ ਮੈਂ ਨਹੀਂ, ਤੁਸੀਂ ਹੋ, ਜਿਨ੍ਹਾਂ ਨੇ ਇਹ ਜਿਹੜੀ ਆਵਾਜ਼ ਸੀਗੀ ਇਹ ਲੋਕਾਂ ਦੇ ਹਿਰਦਿਆਂ ਤੱਕ ਪਹੁੰਚਾਈ ਔਰ ਉਸ ਆਵਾਜ਼ ਨੂੰ ਸੁਣ ਕੇ ਜਿਹੜੇ ਇੱਕ ਭੈਣ ਦਾ ਜਿਹੜਾ ਉਹ ਖਾਣੇ ਦਾ ਸਿਸਟਮ ਸੀ ਜਿਹੜਾ ਸਟਾਰਟ ਕੀਤਾ ਸੀ, ਉਹ ਚੱਲਣ ਲੱਗ ਗਿਆ। ਔਰ ਇੱਕ ਇਹ ਬੇਟੀ ਦੇ ਜਿਹੜੇ ਤੋਤਲੇ ਜਿਹੇ ਬੁੱਲ੍ਹਾਂ ਨਾਲ ਜਿਹੜੀ ਉਹ ਗੱਲ ਕੀਤੀ ਸੀ, ਉਹ ਕਿਸੇ ਹਿਰਦੇ ਨੂੰ ਟੱਚ ਕੀਤੀ ਔਰ ਉਸ ਵਲੂੰਧਰੇ ਹੋਏ ਹਿਰਦੇ ਵਿੱਚੋਂ ਇਹ ਨਿਕਲਿਆ ਵੀ ਅਸੀਂ ਸਾਈਕਲ ਦੀ ਸੇਵਾ ਕਰਨੀ ਹੈ। ਤੇ ਚਲੋ ਉਹ ਅਸੀਂ ਸਾਈਕਲ ਲੈ ਕੇ ਆ ਗਏ ਹਾਂ। ਇਹ ਇੱਕ ਪਰਮਾਤਮਾ ਦੀ ਕਿਰਪਾ ਵਾ ਕਿ ਸਾਡੇ ਕੋਲ ਡਾਕੀਏ ਦਾ ਕੰਮ ਕਰ ਲੈ ਰਹੇ ਨੇ ਤੇ ਅਸੀਂ ਇਸੇ ਤਰ੍ਹਾਂ ਜਿਹੜੇ ਬੱਚੇ ਜਿਹੜੇ ਆ, ਜਿਨ੍ਹਾਂ ਦੇ ਚਿਹਰੇ ਤੇ ਸਮਾਈਲ ਲਿਆਂਦੀ ਜਾ ਸਕੇ, ਅਸੀਂ ਇਸੇ ਤਰ੍ਹਾਂ ਦੀ ਡਿਊਟੀਆਂ ਕਰਦੇ ਰਵਾਂਗੇ। ਨਾਲ ਨਾਲ ਜਿਸ ਤਰ੍ਹਾਂ ਮੇਰੀ ਡਿਊਟੀ ਹੁੰਦੀ ਆ, ਡਿਊਟੀ ਨਾਲ ਨਾਲ ਇਹੋ ਜਿਹਾ ਕੰਮ ਜਦੋਂ ਵਿੱਚੋਂ ਨਿਕਲ ਜਾਂਦਾ, ਅੱਜ ਮੈਂ ਖਾਣਾ ਖਾਣ ਨਹੀਂ ਗਿਆ ਤੇ ਅੱਜ ਮੈਂ ਤੁਹਾਡੇ ਨਾਲ ਇਹ ਇਸ ਮਕਸਦ ਵਾਸਤੇ ਆ ਗਿਆ ਵੀ ਇਹ ਵੀ ਖਾਣਾ ਖਾਣ ਤੋਂ ਵੀ ਵਧੀਆ ਵਾ ਵੀ ਇਹ ਬੱਚੇ ਦੀ ਚਿਹਰੇ ਜਿਹੜੇ ਸਮਾਈਲ ਹੈ ਇਹਨੂੰ ਬਰਕਰਾਰ ਰੱਖਣਾ ਔਰ ਜਿਹੜੀ ਡਿਊਟੀ ਆ, ਡਿਊਟੀ ਵੀ ਕਰਦੇ ਰਹਿਣਾ ਚਾਹੀਦਾ। ਜਿਸ ਤਰ੍ਹਾਂ ਕਿ ਸਾਡੀ ਹੁਣ ਟ੍ਰੈਫਿਕ ਪੁਲਿਸ ਦੀ ਡਿਊਟੀ ਆ, ਉਹਦੇ ਵਿੱਚ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਆ ਵੀ ਕਾਨੂੰਨਾਂ ਦੇ ਪ੍ਰਤੀ ਵੀ ਤੁਸੀਂ ਲਾਮਬੰਦ ਹੋ ਜਾਓ। ਕਾਨੂੰਨ ਜਿਹੜੇ ਸਖਤ ਨੇ, ਇਹਨਾਂ ਨੂੰ ਆਪਾਂ ਬਚਣਾ ਕਿੱਦਾਂ ਵਾ? ਇਹਨਾਂ ਤੋਂ ਵੀ ਬਚਣਾ ਵਾ ਕਿ ਜਿਹੜੇ ਆਪਣੇ ਛੋਟੇ 18 ਸਾਲ ਦੇ ਬੱਚੇ ਨੇ, ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ, ਕਿਉਂਕਿ ਜਿਹੜੀ ਸਜ਼ਾ ਜ਼ਿਆਦਾ ਹੋ ਗਈ ਆ। ਇਹ ਡਿਊਟੀ ਆ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਤੱਕ ਪਹੁੰਚਾ ਰਿਹਾ ਤੇ ਨਾਲ ਨਾਲ ਜਿਹੜੀ ਇੱਥੇ ਆ ਸੇਵਾ ਮੈਨੂੰ ਪਰਮਾਤਮਾ ਦਿੱਤੀ ਆ, ਇਹ 'ਚ ਮੈਂ ਧੰਨਵਾਦੀ ਮੈਂ ਨਹੀਂ ਗਾ, ਧੰਨਵਾਦੀ ਤੁਸੀਂ ਹੋ। ਮੈਂ ਫੇਰ ਮੁੜ ਕੇ ਕਹਿੰਦਾ ਕਿ ਧੰਨਵਾਦ ਦੇ ਪਾਤਰ ਤੁਸੀਂ ਹੋ ਜਿਹੜੇ ਇਹ ਆਵਾਜ਼ ਜਿਹੜੀ ਇਹ ਲੋਕਾਂ ਤੱਕ ਪਹੁੰਚਾਈ।
ਦਲਜੀਤ ਭਾਜੀ, ਮੈਨੂੰ ਇਹ ਦੱਸੋ, ਚਾਹੇ ਉਹ ਮਹਾਮਾਰੀ ਦਾ ਸਮਾਂ ਸੀ ਜਿੱਥੇ ਆਪਣੇ ਆਪਣਿਆਂ ਤੋਂ ਦੂਰ ਹੁੰਦੇ ਜਾ ਰਹੇ ਸੀ, ਉਦੋਂ ਵੀ ਤੁਸੀਂ ਉਹਨਾਂ ਬੱਚਿਆਂ ਦੀ ਪੜ੍ਹਾਈ ਦੀਆਂ ਲੋੜਵੰਦ ਚੀਜ਼ਾਂ ਉਹਨਾਂ ਨੂੰ ਮੁਹੱਈਆ ਕਰਵਾਈਆਂ, ਚਾਹੇ ਹੋਰ ਲੋੜਵੰਦ ਪਰਿਵਾਰਾਂ ਤਾਈਂ ਰਾਸ਼ਨ ਦੀ ਲੋੜ ਸੀ ਉਹ ਵੀ ਮੁਹੱਈਆ ਕਰਵਾਈ, ਚਾਹੇ ਕਿਸੇ ਧੀ ਦਾ ਵਿਆਹ ਹੋਵੇ, ਆਨੰਦ ਕਾਰਜ ਹੋਵੇ, ਉੱਥੇ ਵੀ ਤੁਸੀਂ ਪਹੁੰਚ ਜਾਂਦੇ ਹੋ। ਇੰਨਾ ਜਨੂੰਨ, ਜਿੱਥੇ ਡਿਊਟੀ ਤਨਦੇਹੀ ਨਾਲ ਨਿਭਾ ਰਹੇ, ਉੱਥੇ ਸੇਵਾ ਵੀ ਤਨਦੇਹੀ ਨਾਲ ਨਿਭਾਉਂਦੇ ਹੋ। ਕਿਵੇਂ ਮਨ ਦੇ ਵਿੱਚ ਵਿਚਾਰ ਬਣੇ, ਕਿਸ ਤਰ੍ਹਾਂ ਇਸ ਚੀਜ਼ ਨਾਲ ਜੁੜਨਾ ਹੋਇਆ ਤੁਹਾਡਾ?
ਵੇਖੋ ਜੀ, ਇਹ ਜਿਹੜੀਆਂ ਸੇਵਾਵਾਂ ਵਾ, ਇਹ ਕਹਿੰਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇਹਿ। ਉਹਦੀ ਕਿਰਪਾ ਵਾ, ਉਹਦੀ ਦ੍ਰਿਸ਼ਟੀ ਆ, ਜੇ ਉਹ ਸਾਨੂੰ ਤੰਦਰੁਸਤੀ ਦਿੱਤੀ ਆ ਤੇ ਉਹ ਸਾਡੇ ਕੋਲ ਸੇਵਾ ਲੈ ਰਹੇ ਨੇ। ਤੇ ਸੇਵਾ ਕਰਕੇ ਵੀ ਇੱਕ ਅੱਛਾ ਜਿਹਾ ਕੰਮ ਜਿਸ ਤਰ੍ਹਾਂ ਸਵੇਰੇ ਉੱਠਦੇ ਹਾਂ, ਖਾਣਾ ਖਾਂਦੇ ਹਾਂ, ਬਰੱਸ਼ ਕਰਦੇ ਹਾਂ, ਨਹਾਉਂਦੇ ਧੋਂਦੇ ਹਾਂ ਤੇ ਡਿਊਟੀ ਕਰਦੇ ਹਾਂ। ਡਿਊਟੀ ਨਾਲ ਨਾਲ ਇੱਕ ਇਹ ਵੀ ਜਨੂੰਨ ਹੁੰਦਾ ਵੀ ਅੱਜ ਕਿਸੇ ਦਾ ਚਿਹਰੇ 'ਤੇ ਸਮਾਈਲ ਲਿਆਉਣੀ ਆ, ਮੁਸਕਰਾਹਟ ਲਿਆਉਣੀ ਆ, ਉਹ ਕਿਸ ਤਰ੍ਹਾਂ ਲਿਆਂਦੀ ਜਾ ਸਕੇ। ਤੇ ਫਿਰ ਜਿਹੜੇ ਸਾਡੇ ਪਿਆਰ ਕਰਨ ਵਾਲੇ ਸੱਜਣ ਨੇ, ਉਹ ਸਾਨੂੰ ਕੋਈ ਨਾ ਕੋਈ ਐਡਵਾਈਸ ਦਿੰਦੇ ਨੇ ਵੀ ਇਸ ਤਰ੍ਹਾਂ ਦੀ ਸੇਵਾ ਕਰ ਲਓ, ਇਸ ਤਰ੍ਹਾਂ ਦੀ ਸੇਵਾ ਕਰ ਲਓ। ਉਹ ਸੇਵਾ ਨੂੰ ਬੂਰ ਜਦੋਂ ਪੈਂਦਾ ਵਾ ਤੇ ਉਹਨਾਂ ਦੇ ਚਿਹਰੇ 'ਤੇ ਵੀ ਸਮਾਈਲ ਆ ਜਾਂਦੀ, ਸਾਡੇ ਚਿਹਰੇ 'ਤੇ ਸਮਾਈਲ ਆ ਜਾਂਦੀ ਆ। ਇੱਕ ਜਨੂੰਨ ਵਰਗਾ ਜਨੂੰਨ ਹੀ ਆ ਕਿ ਜਿਹਨੂੰ ਆਪਾਂ ਕਹਿ ਸਕਦੇ ਕਿ ਦਿਹਾੜੀ 'ਚ ਇੱਕ ਅੱਧੀ ਸੇਵਾ ਕਰ ਲਈਏ ਤੇ ਸਾਨੂੰ ਅੱਛਾ ਲੱਗਦਾ। ਕੀਤੀ ਡਿਊਟੀ ਜਿਹੜੀ ਉਹ ਵੀ ਅੱਛੀ ਲੱਗਦੀ ਆ ਤੇ ਨਾਲ ਇੱਕ ਅੱਧੀ ਇਹ ਸੇਵਾ ਹੋ ਜੇ ਤੇ ਸਾਨੂੰ ਅੱਛਾ ਲੱਗਦਾ ਕਿ ਜਿਹੜੇ ਲੋਕਾਂ ਦੇ ਚਿਹਰੇ 'ਤੇ ਮੁਸਕਰਾਹਟ ਲਿਆਉਣੀ ਆ। ਤੇ ਪ੍ਰਮਾਤਮਾ ਕਰੇ ਇਸ ਤਰ੍ਹਾਂ ਤੰਦਰੁਸਤੀ ਦੇਵੇ ਤੇ ਹਮੇਸ਼ਾ ਹੀ ਜਿਸ ਤਰ੍ਹਾਂ ਅਸੀਂ ਅੱਜ ਇਹ ਬੱਚੇ ਨੂੰ ਚਿਹਰੇ 'ਤੇ ਸਮਾਈਲ ਲਿਆਂਦੀ ਆ, ਇਹ ਬੱਚਾ ਵੀ ਅੱਗੇ ਇੰਨਾ ਮੁਕਾਮ 'ਤੇ ਕਿਸੇ 'ਤੇ ਪਹੁੰਚੇ, ਕਿਸੇ ਉਪਲਬਧੀ 'ਤੇ ਪਹੁੰਚੇ, ਕਿਸੇ ਐਸੇ ਅਹੁਦੇ 'ਤੇ ਪਹੁੰਚੇ, ਇਹ ਬੱਚਾ ਕਿਸੇ ਦੀ ਹੈਲਪ ਕਰੇ।
ਤੇ ਯਾਰੋ, ਆਪਣੇ ਲਈ ਤਾਂ ਸਾਰੇ ਜੀਂਦੇ ਆ, ਜੇ ਜੀਣਾ ਤਾਂ ਦੂਜਿਆਂ ਲਈ ਜੀਓ। ਤਾਂ ਇਹ ਜਿੰਦਾ ਮਿਸਾਲ ਹੈ ਦਲਜੀਤ ਭਾਜੀ, ਚਾਹੇ ਪੰਜਾਬ ਪੁਲਿਸ ਦੇ ਵਿੱਚ ਤਨਦੇਹੀ ਨਾਲ ਡਿਊਟੀ ਨਿਭਾ ਰਹੇ ਨੇ, ਤਾਂ ਡਿਊਟੀ ਦੇ ਨਾਲ ਨਾਲ ਆਪਣੀਆਂ ਸੇਵਾਵਾਂ ਦੇ ਰਹੇ ਨੇ ਉਹਨਾਂ ਵਾਸਤੇ ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਜਿਨ੍ਹਾਂ ਨੂੰ ਕੋਈ ਸਹਾਰਾ ਨਹੀਂ ਹੁੰਦਾ, ਉਹਨਾਂ ਦਾ ਸਹਾਰਾ ਬਣ ਜਾਂਦੇ ਨੇ। ਤਾਂ ਜੀਣਾ ਤਾਂ ਦੂਜਿਆਂ ਲਈ ਜੀਓ, ਕਿਉਂਕਿ ਆਪਣੀ ਜੀਵਨ ਦਾ ਹਰ ਬੰਦਾ ਬਿਤਾ ਰਿਹਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਬਹੁਤ ਪਿਆਰੀਆਂ ਨੇ, ਚਾਹੇ ਬੱਚੀ ਦੀ ਤੋਤਲੀ ਜ਼ਬਾਨ ਦੇ ਵਿੱਚੋਂ ਅਰਦਾਸਾਂ ਸੀ, ਉਸ ਰੱਬ ਨੇ ਸੁਣੀਆਂ ਨੇ। ਤਾਂ ਰੱਬ ਨੇ ਅਰਦਾਸ ਸੁਣੀ ਤਾਂ ਦਲਜੀਤ ਭਾਜੀ ਜਿਹੜੇ ਰੱਬ ਦਾ ਫਰਿਸ਼ਤਾ ਬਣ ਪਹੁੰਚੇ ਨੇ। ਤਾਂ ਇਹੋ ਜਿਹਾ ਜਿਹੜਾ ਪੰਜਾਬ ਪੁਲਿਸ ਦਾ ਚਿਹਰਾ ਹੋਣਾ ਵੀ ਚਾਹੀਦਾ। ਪੰਜਾਬ ਪੁਲਿਸ ਇਸ ਲਈ ਤਾਰੀਫ ਦੇ ਕਾਬਲ ਵੀ ਹੈ ਕਿ ਇਹੋ ਜਿਹੇ ਉਪਰਾਲੇ ਵੀ ਕਰ ਰਹੀ ਹੈ ਪੰਜਾਬ ਪੁਲਿਸ। ਅੰਮ੍ਰਿਤਸਰ ਦੇ ਭਾਜੀ ਦਲਜੀਤ ਜੀ ਜਿਹੜੇ ਨੇ ਹਮੇਸ਼ਾ ਹੀ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਨੇ। ਤਾਂ ਦਲਜੀਤ ਭਾਜੀ, ਮੈਨੂੰ ਇਹ ਦੱਸੋ, ਜਦੋਂ ਤੁਸੀਂ ਇੱਥੇ ਪਹੁੰਚੇ ਤਾਂ ਬੱਚੀ ਦੇ ਚਿਹਰੇ ਤੇ ਜਿਹੜੀ ਰੌਣਕ ਆਈ, ਜਿਹੜਾ ਨੂਰ ਆਇਆ ਨਾ, ਉਹ ਬੜਾ ਪਿਆਰਾ ਸੀ। ਤਾਂ ਤੁਹਾਨੂੰ ਵੀ ਆਪਣੇ ਆਪ 'ਚ ਸੰਤੁਸ਼ਟੀ ਹੋਈ ਹੋਈ ਕਿ ਸੇਵਾ ਹੋਣੀ ਚਾਹੀਦੀ ਤਾਂ ਇਹੋ ਜਿਹੀ ਹੋਣੀ ਚਾਹੀਦੀ ਆ, ਕਿਉਂ ਬੱਚੀ ਦੇ ਰੱਬ ਦਾ ਰੂਪ ਹੁੰਦੇ ਨੇ। ਤਾਂ ਇਸ ਰੱਬ ਦੇ ਰੂਪ ਤੋਂ ਜਿਹੜੀਆਂ ਅਲਫਾਜ਼ ਸੀ, ਜਿਹੜੇ ਲਫ਼ਜ਼ ਸੀ, ਉਹ ਪੂਰੇ ਹੋਏ ਨੇ।
ਦੇਖੋ ਜੀ, ਜਦੋਂ ਅਸੀਂ ਵੀ ਛੋਟੇ ਹੁੰਦੇ ਸੀਗੇ ਤੇ ਅਸੀਂ ਬੜੇ ਦਿਨ ਚੀਜ਼ ਮੰਗਦੇ ਰਹਿਣਾ ਤੇ ਉਹ ਜਦੋਂ ਚੀਜ਼ ਮਿਲਣੀ ਤੇ ਉਹ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ ਰਹਿੰਦਾ। ਅੱਜ ਜਦੋਂ ਇਹ ਬੱਚੀ ਨੂੰ ਸਾਈਕਲ ਜਿਹੜੀ ਮਨ ਦੀ ਆਸ ਸੀ, ਇਹਦੇ ਮਨ ਦੇ ਵਿੱਚੋਂ ਪੁਕਾਰ ਕੀਤੀ ਕਿ ਮੈਂ ਸਾਈਕਲ ਲੈਣਾ, ਤੇ ਅੱਜ ਉਹ ਸਾਈਕਲ ਪਰਮਾਤਮਾ ਨੇ ਇਹਦੀ ਪੁਕਾਰ ਸੁਣ ਕੇ ਉਹ ਕਿਸੇ ਦਾ ਹਿਰਦੇ ਹਿਰਦੇ ਵਿੱਚ ਉਹ ਵਸਿਆ ਤੇ ਉਹ ਸੇਵਾ ਹੋ ਗਈ ਸਾਈਕਲ ਦੀ। ਤੇ ਇਹ ਬੇਟੀ ਦੇ ਚਿਹਰੇ ਤੇ ਜਿਹੜੀ ਉਹ ਮੁਸਕਰਾਹਟ ਸੀ ਨਾ, ਉਹ ਆਪਾਂ ਸ਼ਬਦਾਂ ਜਾਂ ਅਲਫਾਜ਼ਾਂ ਨਾਲ ਨਹੀਂ ਦੱਸ ਸਕਦੇ, ਕਿਉਂਕਿ ਉਹ ਖੁਸ਼ੀ ਜਿਹੜੀ ਉਹ ਆਨੰਦ ਹੈ ਨਾ, ਉਹ ਬੇਟੀ ਹੀ ਪ੍ਰਗਟ ਕਰ ਸਕਦੀ ਜਾਂ ਇਹਦੇ ਵੱਲ ਵੇਖ ਕੇ ਪਤਾ ਲੱਗਦਾ, ਕਿਉਂਕਿ ਉਹ ਉਸ ਆਨੰਦ ਨੂੰ ਦੱਸਣਾ ਜਾਂ ਕਿ ਉਹ ਜਿੱਦਾਂ ਕਿ ਗੂੰਗੇ ਨੂੰ ਮਠਿਆਈ ਦਾ ਸਵਾਦ ਪੁੱਛਣ ਦੇ ਬਰਾਬਰ ਹੈ ਜੀ। ਹਾਂਜੀ।
ਤਾਂ ਦਲਜੀਤ ਭਾਜੀ, ਇੱਕ ਆਪਣੇ ਮਨ ਦੇ ਵਿੱਚ ਵੀ ਜਿਹੜਾ ਹੁੰਦਾ ਕਿ ਮੈਂ ਇਹੋ ਜਿਹੀਆਂ ਸੇਵਾਵਾਂ ਦੇਣੀਆਂ, ਤਾਂ ਰੱਬ ਦੇ ਦਰ ਜਾਈਦਾ, ਸਵੇਰੇ ਅਰਦਾਸਾਂ ਕਰੀਦੀਆਂ ਨੇ, ਰੱਬਾ ਸਾਡੀ ਸਿਹਤ ਵਧੀਆ ਹੋਵੇ, ਸਾਡੇ ਜੋ ਇਹੋ ਜਿਹਾ ਪੁੰਨ ਹੁੰਦੇ ਰਹਿਣ ਜਿਹਨਾਂ ਨਾਲ ਸਾਡਾ ਪਰਿਵਾਰ ਵੀ ਰਾਜੀ ਰਹੇ ਤੇ ਸਾਨੂੰ ਵੀ ਸੰਤੁਸ਼ਟੀ ਮਿਲਦੀ ਜਾਵੇ। ਤਾਂ ਸਵੇਰੇ ਉੱਠਦੇ ਆ ਕੀ ਦਿਨਚਰਿਆ ਸ਼ੁਰੂ ਹੁੰਦਾ ਤੁਹਾਡਾ?
ਸਵੇਰੇ ਉੱਠ ਕੇ ਤੇ ਚਲੋ ਪਰਮਾਤਮਾ ਦਾ ਜਿਹੜਾ ਸ਼ੁਕਰਾਨਾ ਵਾ, ਸਭ ਤੋਂ ਪਹਿਲਾਂ ਉਹਦਾ ਸਿਮਰਨ, ਉਹਦਾ ਨਿਤਨੇਮ ਹੈ। ਨਿਤਨੇਮ ਤੋਂ ਬਾਅਦ 'ਚ ਅਰਦਾਸ, ਅਰਦਾਸ ਦੇ ਵਿੱਚ ਵੀ ਸੇਈ ਪਿਆਰੇ ਮਿਲਣੇ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਤੇ ਉਹ ਕਣ ਕਣ ਦੇ ਵਿੱਚ ਵੱਸਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਹ ਜਿਹੜੇ ਭਲੇ ਆ ਸਰਬੱਤ ਦੇ ਭਲੇ 'ਚ ਹੀ ਆਉਂਦੇ ਆ। ਜੇ ਕਿਸੇ ਦੀ ਕੋਈ ਡਿਮਾਂਡ ਹੋਵੇ, ਕਿਸੇ ਦੀ ਕੋਈ ਪੁਕਾਰ ਹੋਵੇ, ਤੇ ਜੇ ਉੱਥੇ ਤੁਹਾਨੂੰ ਪਰਮਾਤਮਾ ਇੱਕ ਵੈਦ ਬਣਾ ਕੇ ਭੇਜਦਾ ਜਾਂ ਹਕੀਮ ਬਣਾ ਕੇ ਭੇਜਦਾ, ਤੇ ਉਹਦੀ ਰਜ਼ਾ ਵਾ, ਇਹ ਉਹਦਾ ਹੁਕਮ ਹੈ ਕਿ ਜਿਹੜਾ ਸਾਡੇ ਤੋਂ ਇਹੋ ਜਿਹੀ ਸੇਵਾ ਲੈ ਰਿਹਾ। ਉਹ ਲੱਖਾਂ ਕਰੋੜਾਂ ਲੋਕ ਨੇ, ਉਹ ਜਿਹਦੇ ਮਰਜ਼ੀ ਸਿਰ ਤੇ ਹੱਥ ਰੱਖ ਸਕਦਾ, ਪਰ ਉਹਨੇ ਜੇ ਸਾਨੂੰ ਚੁਣਿਆ ਵਾ ਨਾ, ਤੇ ਸਾਡੀ ਇਹ ਕੋਸ਼ਿਸ਼ ਹੁੰਦੀ ਆ ਕਿ ਅਸੀਂ ਹਰੇਕ ਉਸ ਦਵਾਰ ਤੇ ਜਾਈਏ ਜਿੱਥੇ ਕੋਈ ਪੀੜਾ ਵਾ, ਜਿੱਥੇ ਕੋਈ ਦੁੱਖ ਆ, ਜਿੱਥੇ ਕੋਈ ਬਿਮਾਰੀ ਆ, ਤੇ ਅਸੀਂ ਉਹਨਾਂ ਦੀ ਹੈਲਪ ਕਰ ਸਕੀਏ।
ਤਾਂ ਜ਼ਰੂਰ ਜੀ, ਚਾਹੇ ਇਹ ਤਿਲ ਫੁੱਲ ਸੇਵਾ ਹੈ, ਕੋਈ ਵੱਡੀ ਸੇਵਾ ਨਹੀਂ ਹੈ, ਪਰ ਇਸ ਬੱਚੀ ਵਾਸਤੇ ਐਰੋਪਲੇਨ ਜਾਂ ਜਹਾਜ਼ ਤੋਂ ਥੱਲੇ ਨਹੀਂ ਹੈ, ਕਿਉਂਕਿ ਬੱਚੀ ਦਾ ਸੁਪਨਾ ਸੀ। ਤਾਂ ਮਾਂ-ਬਾਪ ਇਸ ਹਾਲਾਤ ਦੇ ਵਿੱਚ ਨਹੀਂ ਸੀ ਕਿ ਬੱਚੀ ਦੇ ਸੁਪਨੇ ਜਾਂ ਰੀਝਾਂ ਪੂਰੀਆਂ ਕਰਨ, ਕਿਉਂਕਿ ਉਹਨਾਂ ਦਾ ਆਪਣਾ ਰੋਜੀ ਰੋਟੀ ਮਸਾਂ ਚੱਲ ਰਹੀ ਹੈ, ਰੈਂਟ ਤੇ ਰਹਿ ਰਹੇ ਨੇ। ਤਾਂ ਬੱਚੀ ਦੇ ਸੁਪਨੇ ਸੀ, ਬੱਚੀ ਦੇ ਸੁਪਨਿਆਂ ਨੂੰ ਬੂਰ ਪਾਇਆ ਹੈ ਅੰਮ੍ਰਿਤਸਰ ਦੇ ਪੰਜਾਬ ਪੁਲਿਸ ਦੇ ਜਵਾਨ ਨੇ ਸਾਡੇ ਸਰਦਾਰ ਦਲਜੀਤ ਜੀ। ਤਾਂ ਹਮੇਸ਼ਾ ਹੀ ਬੱਚਿਆਂ ਦੇ ਵਾਸਤੇ ਵੀ ਪਹੁੰਚ ਜਾਂਦੇ ਨੇ ਜਾਂ ਜਿਹੜੇ ਲੋੜਵੰਦ ਪਰਿਵਾਰ ਹੁੰਦੇ ਨੇ ਉਹਨਾਂ ਲਈ ਵੀ ਪਹੁੰਚ ਜਾਂਦੇ ਨੇ। ਤਾਂ ਭਾਜੀ, ਜਿਵੇਂ ਮੈਂ ਪਹਿਲਾਂ ਦੱਸ ਰਿਹਾ ਜੀ, ਇਹ ਕੋਈ ਵੱਡੀ ਚੀਜ਼ ਨਹੀਂ ਹੈ, ਵੱਡਾ ਤੋਹਫਾ ਨਹੀਂ ਹੈ ਆਪਣੇ ਲਈ, ਪਰ ਇਸ ਬੱਚੀ ਵਾਸਤੇ ਕੋਈ ਵੱਡਾ ਤੋਹਫੇ ਤੋਂ ਥੱਲੇ ਵੀ ਨਹੀਂ ਹੈ। ਇਹਦੇ ਵਾਸਤੇ ਐਰੋਪਲੇਨ ਜਹਾਜ਼ ਹੀ ਹੈ। ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਬੱਚੇ ਦੇ ਚਿਹਰਿਆਂ ਤੇ ਰੌਣਕ ਮਿਲੀ ਹੈ, ਤੁਹਾਨੂੰ ਅਸੀਸਾਂ ਅਰਦਾਸਾਂ ਮਿਲ ਰਹੀਆਂ ਨੇ?
ਉਸ ਦਿਨ ਦੀ ਤੁਸੀਂ ਦੇਖਣਾ ਸੀ ਇਹਦੇ ਚਿਹਰੇ ਤੇ, ਤੇ ਅੱਜ ਦਾ ਚਿਹਰਾ ਦੇਖੋ। ਤੇ ਮੈਂ ਹਮੇਸ਼ਾ ਹੀ ਜਦੋਂ ਜਾਂਦਾ ਤਾਂ ਚਿਹਰੇ ਤੇ ਸਮਾਈਲ ਪਰਮਾਤਮਾ ਵੱਲੋਂ ਹੀ ਆ ਜਾਂਦੀ ਆ ਕਿ ਪਰਮਾਤਮਾ ਨੇ ਉਹ ਪਹਿਲਾਂ ਹੀ ਖੁਸ਼ੀਆਂ ਜਿਹੜੀਆਂ ਉਹ ਬਖੇਰ ਦਿੰਦਾ। ਉਹ ਕਹਿੰਦੇ ਆ ਨਾ ਕਿ ਪਰਮਾਤਮਾ ਨੇ ਜਿੱਥੇ ਜਿੱਥੇ ਵੀ ਸੁੱਖ ਲਿਖਿਆ ਆ, ਉਹਦੀਆਂ ਆਪਣੇ ਖੁਸ਼ੀਆਂ ਖੇੜੇ ਆ, ਉਹਦੇ ਆਪਣੇ ਬਗੀਚੇ ਆ, ਆਪਣੇ ਉਹਦੇ ਬਾਗ ਆ, ਆਪਣੀਆਂ ਬਹਾਰਾਂ ਵਾ, ਤੇ ਉਹਦੀ ਕੁਦਰਤ ਹੈ। ਜੇ ਉਹ ਕੁਦਰਤ ਇਹਦੇ ਚਿਹਰੇ ਤੇ ਜਿਹੜੀ ਸਮਾਈਲ ਸੀ, ਹੁਣ ਵੀ ਦੇਖੋ ਇਹ ਬੱਚੀ ਜਿਹੜਾ ਦੀ ਉਹ ਖੁਸ਼ੀ ਹੈ ਨਾ, ਉਹ ਸਾਡੇ ਨਾਲ ਭਾਵੇਂ ਬੈਠੀ ਆ, ਪਰ ਜਿਹੜਾ ਸਾਈਕਲ ਚਲਾਉਣ ਦਾ ਚਾਅ ਵਾ ਨਾ, ਅਜੇ ਉਹਦਾ ਪੂਰਾ ਨਹੀਂ ਜੇ ਹੋਇਆ। ਤੇ ਉਹ ਬੱਚੀ ਜਦੋਂ ਚਾਅ ਪੂਰਾ ਹੋਏਗਾ, ਇਹ ਤੇ ਫਿਰ ਬਾਅਦ ਚ ਪੁੱਛਿਆ ਜਾ ਸਕਦਾ। ਅਜੇ ਇਹਦੇ ਚਾਅ ਅਧੂਰੇ ਨੇ, ਅਜੇ ਇਹਨੂੰ ਸਾਈਕਲ ਚਲਾ ਲੈਣ ਦਿਓ, ਫਿਰ ਬਾਅਦ ਚ ਪੁੱਛਦੇ ਆ ਵੀ ਇਹਦੇ ਚਾਅ ਕਿਸ ਤਰ੍ਹਾਂ ਦਾ।
ਮਿਹਰਬਾਨੀ ਜੀ। ਤਾਂ ਬੇਟੀ ਦਾ ਨਾਮ ਸਹਿਜ ਹੈ, ਤਾਂ ਸਹਿਜ ਨਾਲ ਹੀ ਸਹਿਜ ਦੇ ਜਿਹੜੇ ਸੁਪਨੇ ਨੇ ਪੂਰੇ ਹੋ ਰਹੇ ਨੇ, ਚਾਹੇ ਹੌਲੀ ਹੌਲੀ ਪੂਰੇ ਹੋ ਰਹੇ ਨੇ, ਲੇਕਿਨ ਬੱਚੀ ਦੇ ਮੂੰਹ ਤੋਂ ਨਿਕਲੇ ਹੋਏ ਅਲਫਾਜ਼ ਜਿਹੜੇ ਨੇ ਉਸ ਰੱਬ ਨੇ ਜ਼ਰੂਰ ਸੁਣੇ ਨੇ, ਤਾਂ ਉਹਨਾਂ ਅਲਫਾਜ਼ਾਂ ਦਾ ਮੁੱਲ ਪੈ ਰਿਹਾ ਹੈ। ਬੇਟੀ ਦੇ ਮੂੰਹ 'ਚੋਂ ਅਲਫਾਜ਼ ਸੀਗੇ, ਉਸ ਦੀ ਮਾਤਾ ਨੇ ਜੋ ਸੈਟਅਪ ਲਾਇਆ ਹੈ, ਬੜੀ ਮਿਹਨਤ ਨਾਲ ਧੁੱਪੇ ਰੋਜੀ ਰੋਟੀ ਵਾਸਤੇ ਆਉਂਦੇ ਨੇ। ਤਾਂ ਪੰਜਾਬੀ ਭਰਾ ਇੱਥੋਂ ਤਾਈਂ ਨਹੀਂ ਪਹੁੰਚ ਰਹੇ, ਤਾਂ ਪੰਜਾਬੀ ਭਰਾ ਵੀ ਪਹੁੰਚ ਰਹੇ ਨੇ। ਤਾਂ ਦਲਜੀਤ ਭਾਜੀ, ਕੀ ਅਪੀਲ ਲਾਉਣੀ ਚਾਹੁੰਦੇ ਹੋ, ਕੀ ਹੋਰ ਹੈ ਮਨ ਦੇ ਵਿੱਚ ਵਿਚਾਰ? ਕਿਉਂਕਿ ਤੁਹਾਡੀਆਂ ਸੇਵਾਵਾਂ ਜਿਹੜੀਆਂ ਡਿਊਟੀ ਹੈ, ਪੰਜਾਬ ਪੁਲਿਸ ਪ੍ਰਤੀ ਸੇਵਾਵਾਂ ਵੀ ਵਧੀਆ ਤਰ੍ਹਾਂ ਨਿਭਾ ਰਹੇ ਹੋ ਤੇ ਆਮ ਜਨਤਾ ਲਈ ਵੀ ਸੇਵਾਵਾਂ ਤੁਸੀਂ ਵਧੀਆ ਤਰ੍ਹਾਂ ਨਿਭਾ ਰਹੇ ਹੋ, ਲੋੜਵੰਦ ਪਰਿਵਾਰਾਂ ਲਈ ਵੀ ਮਸੀਹਾ ਬਣ ਜਾਂਦੇ ਹੋ, ਕੀ ਅਪੀਲ ਕਰ?
ਵੇਖੋ ਜੀ, ਇੱਥੇ ਆਉਣ ਦਾ ਤੇ ਇੱਕ ਬਹਾਨਾ ਸੀਗਾ।
ਪ੍ਰਮਾਤਮਾ ਨੇ ਬੱਚੀ ਦੇ ਚਿਹਰੇ ਤੇ ਸਮਾਈਲ ਲਿਆਂਦੀ, ਪਰ ਇੱਕ ਉਸ ਭੈਣ ਦਾ ਵੀ ਬੜਾ ਵੱਡਾ ਉਪਰਾਲਾ ਜਿਹਨੇ ਕਿ ਆਪਣਾ ਸੈਟਅਪ ਤਿਆਰ ਕੀਤਾ। ਔਰ ਮੈਂ ਇੱਥੋਂ ਉਹ ਖਾਣਾ ਵੀ ਖਾ ਕੇ ਦੇਖਿਆ, ਬਹੁਤ ਟੇਸਟੀ ਆ। ਜਿੰਨੇ ਵੀ ਭੈਣ ਭਰਾ ਅੰਮ੍ਰਿਤਸਰ ਦੇ, ਮੈਂ ਇਹ ਨਹੀਂ ਕਹਾਂਗਾ ਤੁਸੀਂ ਬਾਹਰੋਂ ਆਓ, ਬਾਹਰੋਂ ਜੇ ਕਿਤੇ ਆਇਆ ਜਾਂਦਾ ਤੇ ਇਸ ਭੈਣ ਕੋਲ ਜ਼ਰੂਰ ਹੋ ਕੇ ਜਾਓ। ਔਰ ਖਾਸ ਕਰਕੇ ਪੰਜਾਬੀ ਜਿਹੜੇ ਨੇ ਉਹ ਬਾਹਰੋਂ ਲੁਤਫ ਲੈਣ ਦੀ ਬਜਾਏ ਇੱਥੇ ਕੋਈ ਸਵਾਦ ਜ਼ਰੂਰ ਆ ਕੇ ਦੇਖੋ। ਤੇ ਮੈਂ ਇਹੋ ਹੀ ਅਪੀਲ ਕਰਦਾ ਇਸ ਭੈਣ ਦਾ ਵੀ ਜਿਹੜਾ ਉਹਨਾਂ ਇੱਕ ਸਪੋਰਟ ਹੋ ਜਾਏਗੀ, ਇੱਕ ਹੈਲਪ ਹੋ ਜਾਏਗੀ। ਅੱਜ ਮੈਂ ਬੱਚੀ ਨੂੰ ਜਦੋਂ ਪੁੱਛਿਆ ਸਾਈਕਲ ਲੈਣਾ ਤਾਂ ਬੇਟਾ ਹੋਰ ਕੁਛ ਚਾਹੀਦਾ? ਕਹਿੰਦੇ ਨਹੀਂ ਅੰਕਲ, ਹੁਣ ਕੁਛ ਨਹੀਂ ਚਾਹੀਦਾ, thank you. ਔਰ ਮੈਂ ਕਹਿੰਦਾ ਜਿੱਥੇ ਇੰਨੀ ਮਹਾਰਾਜ ਦੀ ਸਹਾਇਤਾ ਹੋਵੇ, ਇੰਨਾ ਉਹ ਠਰਮਾ ਹੋਵੇ ਔਰ ਇੰਨਾ ਪਰਮਾਤਮਾ ਦਾ ਭਰੋਸਾ ਹੋਵੇ, ਆਤਮ ਵਿਸ਼ਵਾਸ ਹੋਵੇ, ਉੱਥੇ ਸਾਨੂੰ ਵੀ ਉਸ ਆਤਮ ਵਿਸ਼ਵਾਸ ਵਿੱਚ ਜਾ ਕੇ ਖੜ੍ਹੇ ਹੋਣਾ ਚਾਹੀਦਾ ਔਰ ਇਸ ਭੈਣ ਦੀ ਸਪੋਰਟ ਬਣਨਾ ਚਾਹੀਦਾ।
ਤਾਂ ਜ਼ਰੂਰ ਜੀ, ਹਮੇਸ਼ਾ ਹੀ ਦੂਜਿਆਂ ਲਈ ਜੀਣਾ ਵੀ ਜੀਵਨ ਹੈ। ਤਾਂ ਇਸ ਬੇਟੀ ਦੀ ਵੀਡੀਓ ਵਾਇਰਲ ਹੋ ਰਹੀ ਸੀ, 5 ਸਾਲ ਦੀ ਬੇਟੀ ਹੈ। ਤਾਂ ਸਹਿਜ, ਪਹਿਲਾਂ ਫਤਿਹ ਦੀ ਸਾਂਝ ਪਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਹਿਜ ਬੇਟਾ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੀ ਅਰਦਾਸ ਲਾਈ ਸੀ ਉਸ ਰੱਬ ਨੂੰ, ਕੀ ਅਰਦਾਸ ਸੀ?
ਵਾਹਿਗੁਰੂ ਜੀ ਕੀ ਫਤਿਹ। ਖੁਸ਼ੀ ਮੈਂ ਬਾਬੇ ਤੋਂ ਕਰਦਾ ਮੈਨੂੰ ਸਾਈਕਲ ਮਿਲ ਗਈ ਆ, ਉਹ ਫਿਰ ਤੇ ਮੰਮੀ ਕੋਲ ਪੂਰੀ ਭੀੜ ਹੋਈ।
ਅੱਛਾ, ਸਾਈਕਲ ਵਾਸਤੇ ਤੇ ਬਾਬਾ ਜੀ ਨੂੰ ਬੋਲਿਆ ਸੀ ਕਿ ਮੰਮਾ ਜੀ ਦੇ ਸੈਟਅਪ ਤੇ ਭੀੜ ਹੋਵੇ। ਅੱਜ ਭੀੜ ਹੁੰਦੀ ਹੈ ਇੱਥੇ, ਆਉਂਦੀ ਹੈ?
ਆਂਦੀ ਆ ਥੋੜਾ ਥੋੜੀ, ਤੋਂ ਬਾਅਦ ਚ ਕੰਮ ਨਹੀਂ ਚੱਲਦਾ।
ਹਾਂ, ਤਾਂ ਬੇਟਾ ਤੁਸੀਂ ਇਹ ਸਾਈਕਲ ਵਾਸਤੇ ਵੀ ਅਪੀਲ ਲਾਈ ਸੀ, ਤਾਂ ਅੱਜ ਤੁਹਾਨੂੰ ਉਹ ਚੀਜ਼ ਮਿਲ ਗਈ ਹੈ ਜਿਹੜੀ ਅਪੀਲ ਲਾਈ ਸੀ, ਬਾਬਾ ਜੀ ਨੂੰ ਅਰਦਾਸ ਲਾਈ ਸੀ। ਤਾਂ ਕਿਹਨਾਂ ਨੇ ਦਿੱਤਾ ਸਾਈਕਲ ਤੁਹਾਨੂੰ ਇਹ?
ਪੁਲਿਸ ਵਾਲੇ ਅੰਕਲ ਨੇ।
ਪੁਲਿਸ ਵਾਲੇ ਅੰਕਲ ਨੇ। ਤੇ ਤੁਹਾਨੂੰ ਡਰ ਨਹੀਂ ਆਇਆ ਜਦੋਂ ਪੰਜਾਬ ਪੁਲਿਸ ਦੇ ਅੰਕਲ ਆਏ ਨੇ ਤੇ?
ਨਹੀਂ ਡਰ ਲੱਗਿਆ, ਮੈਂ ਸਾਈਕਲ ਆਈ, ਹੁਣ ਮੈਨੂੰ ਡਰ ਨਹੀਂ ਲੱਗਿਆ।
ਕੀ ਬੋਲਿਆ ਉਹਨਾਂ ਨੇ ਜਦੋਂ ਤੁਹਾਨੂੰ ਮਿਲੇ ਨੇ, ਕਿਸ ਤਰ੍ਹਾਂ ਪਿਆਰ ਦਿੱਤਾ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਤੇ ਫਤਿਹ ਬੁਲਾਈ ਤੁਸੀਂ ਪੁਲਿਸ ਵਾਲੇ ਅੰਕਲ ਨੂੰ?
ਫਤਿਹ ਬੁਲਾਈ ਸੀ।
ਕਿਵੇਂ ਬੁਲਾਈ? ਉਹ ਨੇੜੇ ਬੈਠੇ ਨੇ, ਦੁਬਾਰਾ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਬਾਤ ਹੈ। ਤੇ ਬੇਟਾ ਜੀ, ਹੋਰ ਕਿਹੜੇ ਸੁਪਨੇ ਨੇ ਤੁਹਾਡੇ, ਕੀ ਲੈਣਾ ਚਾਹੁੰਦੇ ਹੋਰ ਤੁਸੀਂ?
ਹੋਰ ਕੁਛ ਨਹੀਂ ਲੈਣਾ ਮੈਨੂੰ।
ਹੋਰ ਨਹੀਂ ਚਾਹੀਦਾ ਜੀ? ਵੇਖ ਲਓ, ਸੋਚ ਲਓ, ਦੇ ਦੇਣਗੇ ਹੁਣੇ ਤੁਹਾਨੂੰ ਬੈਠਿਆਂ ਹੀ। ਕਿਉਂ ਚਾਹੀਦਾ?
ਕੁਛ ਨਹੀਂ।
ਤਾਂ ਜ਼ਰੂਰ ਜੀ, ਇਹ ਬੱਚੀ ਜਿਹੜੀ ਆ ਬੜੀ ਪਿਆਰੀ ਹੈ। ਤਾਂ ਰੱਬ ਬੱਚਿਆਂ ਦੇ ਵਿੱਚ ਵਸਦਾ ਹੈ, ਇਹ ਤਾਂ ਅਸੀਂ ਸੁਣਦੇ ਸੀ। ਤਾਂ ਜ਼ਰੂਰ ਜੀ, ਰੱਬ ਹਮੇਸ਼ਾ ਹੀ ਬੱਚਿਆਂ ਦੀ ਨੇੜੇ ਹੋ ਕੇ ਸੁਣਦਾ ਹੈ। ਜੇ ਸੱਚੇ ਦਿਲੋਂ ਅਰਦਾਸ ਲਾਈ ਹੋਵੇ ਉਸ ਰੱਬ ਦੇ ਦਰ ਤੇ ਤਾਂ ਪੂਰੀਆਂ ਜ਼ਰੂਰ ਹੁੰਦੀਆਂ ਨੇ। ਜਿਹੜੇ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ, ਤਾਂ ਉਸ ਦਾ ਸਹਾਰਾ ਰੱਬ ਹੀ ਬਣਦਾ ਹੈ। ਤਾਂ ਸਹਾਰਾ ਰੱਬ ਉਦੋਂ ਬਣਦਾ ਹੈ ਜਦੋਂ ਅਰਦਾਸਾਂ ਉਸਦੇ ਦਰ ਤੇ ਲਾਈਆਂ ਜਾਂਦੀਆਂ ਨੇ। ਤਾਂ ਇਹ ਭੈਣ ਹੈ ਜਿਹਨੇ ਸੈਟਅਪ ਲਾਇਆ ਸੀ, ਤਾਂ ਅਪੀਲ ਲਾਈ ਸੀ ਰੋ ਰੋ ਕੇ। ਇਸ ਦਿਨ ਦੇ ਸੈਟਅਪ ਤੇ ਨਾ ਤੇ ਪੰਜਾਬੀ ਵੀਰ ਪਹੁੰਚ ਰਹੇ ਨੇ, ਸਿਰਫ ਪਹੁੰਚਦੇ ਨੇ ਤੇ ਪ੍ਰਵਾਸੀ ਭਰਾ, ਉਹ ਵੀ 10-20 ਰੁਪਏ ਦੇ ਹੀ ਰੋਟੀ ਲੈਂਦੇ ਨੇ ਜਾਂ ਚਾਵਲ ਲੈਂਦੇ ਨੇ, ਉਸ ਨਾਲ ਪਰਿਵਾਰ ਨਹੀਂ ਚੱਲ ਰਿਹਾ। ਤਾਂ ਪੰਜਾਬੀ ਭਰਾਵਾਂ ਨੂੰ ਅਪੀਲ ਲਾਈ ਸੀ, ਪੰਜਾਬੀ ਭਰਾਵਾਂ ਨੇ ਵੀ ਮਨਾਂ ਮੂੰਹੀ ਪਿਆਰ ਦਿੱਤਾ ਤੇ ਇੱਥੋਂ ਤਾਈਂ ਪਹੁੰਚ ਰਹੇ ਨੇ। ਤਾਂ ਭੈਣ ਨਾਲ ਵੀ ਫਤਿਹ ਦੀ ਸਾਂਝ ਪਾਉਣੇ ਆ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਭੈਣੇ, ਤੁਹਾਡੀ ਵੀਡੀਓ ਵਾਇਰਲ ਹੁੰਦੀ ਹੈ ਜਿਸ ਵਿੱਚ ਰੋਜ਼ ਰੋਜ਼ ਤੁਸੀਂ ਅਪੀਲ ਲਾ ਰਹੇ ਹੋ ਕਿ ਪੰਜਾਬੀ ਭਰਾ ਨਹੀਂ ਪਹੁੰਚ ਰਹੇ ਸਾਡੇ ਸੈਟਅਪ ਤੇ, ਪ੍ਰਵਾਸੀ ਵੀਰ ਪਹੁੰਚ ਰਹੇ ਨੇ। ਕੀ ਵੀਡੀਓ ਸੀ, ਕਿਉਂ ਅਪੀਲ ਲਾਉਣੀ ਪਈ?
ਬਸ ਅਪੀਲ ਇਸ ਕਰਕੇ ਲਾਣੀ ਪਈ ਕਿ ਮੈਂ ਇੰਨੀ ਮਿਹਨਤ ਕਰਕੇ ਬਣਾ ਕੇ ਲੈ ਕੇ ਆਉਂਦੀ ਸੀ ਸਾਰਾ ਕੁਝ ਕਿ ਚੱਲੇ, ਪਰ ਇੱਥੇ ਕੋਈ ਵੀ ਨਹੀਂ ਆਉਂਦਾ ਸੀ। 10-10, 20-20 ਰੁਪਏ ਦੀ ਚੀਜ਼ਾਂ ਵੇਚਣੀਆਂ ਪੈਂਦੀਆਂ ਸੀ। ਬਾਕੀ ਜੋ ਦੁਪਹਿਰ ਤੋਂ ਬਾਅਦ ਹੋ ਜਾਂਦਾ ਸੀ, ਕੁਝ ਬਚਦਾ ਸੀ, ਉਹ ਤੇ ਕਿਸੇ ਦੇ ਖਾਣ ਜੋਗਾ ਵੀ ਨਹੀਂ ਬਚਦਾ ਸੀ ਫਿਰ।
ਤੇ ਮੈਨੂੰ ਇਹ ਦੱਸੋ, ਤੁਹਾਡੀ ਬੱਚੀ ਹਮੇਸ਼ਾ ਹੀ ਤੁਹਾਡੇ ਨਾਲ ਆਉਂਦੀ ਹੈ ਜਾਂ ਕਿਵੇਂ ਬੱਚੀ ਦਾ ਪਾਲਣ ਪੋਸ਼ਣ ਹੋ ਰਿਹਾ? ਕਿਉਂਕਿ ਕਿ ਬੱਚੇ ਵੀ ਆ ਤੁਸੀਂ ਔਰ ਰੋਜੀ ਰੋਟੀ ਵੀ ਚਲਾਉਣੀ ਆ, ਕਿਵੇਂ ਪਾਲਣ ਪੋਸ਼ਣ ਹੋ ਰਿਹਾ, ਕਿਵੇਂ ਰੋਜੀ ਰੋਟੀ ਚੱਲ ਰਹੀ ਹੈ?
ਬੱਚੀ ਸਮਝਦੀ ਹੈ, ਮੇਰੀ ਬੱਚੀ ਬਹੁਤ ਸਮਝਦਾਰ ਹੈ। ਉਹਨੂੰ ਵਿਚਾਰੀ ਨੂੰ ਇਕੱਲੇ ਘਰ ਛੱਡ ਕੇ ਤਾਂ ਆਉਣਾ ਪੈਂਦਾ ਉੱਥੇ, ਕੱਲ ਤਾਲਿਆਂ 'ਚ ਬੰਦ ਕਰਕੇ ਉਹਨੂੰ ਇਕੱਲੇ।
ਤੇ ਬੇਟੀ ਦੀ ਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਹਾਡੇ ਲਈ ਅਰਦਾਸ ਲਾ ਰਹੀ ਹੈ ਉਸ ਰੱਬ ਦੇ ਦਰ ਤੇ, ਤੇ ਆਪਣੇ ਲਈ ਵੀ ਛੋਟੀ ਜਿਹੀ ਅਰਦਾਸ ਲਾਈ ਸੀ। ਕਿਵੇਂ ਦੇਖਦੇ ਹੋ ਇਸ ਦੀ ਅਰਦਾਸਾਂ ਨੂੰ ਬੂਰ ਪੈ ਰਿਹਾ ਹੁਣ?
ਬਸ ਉਹ ਰੱਬ ਦਾ ਰੂਪ ਹੀ ਹੈ, ਉਹਦੇ ਕਰਕੇ ਸਾਡਾ ਕੰਮ ਚੱਲਿਆ। ਉਹਨੇ ਬਾਬੇ ਦੇ ਅੱਗੇ ਅਰਦਾਸ ਕੀਤੀ, ਬਸ ਉਹਨੇ ਬਾਬੇ ਦੇ ਅੱਗੇ ਬਹੁਤ, ਮਤਲਬ ਘਰ ਜਾਓ, ਫੋਨ ਕਰੋ ਤਾਂ ਵੀ ਕਹਿੰਦੀ, ਮੰਮੀ ਬਾਬਾ ਨੂੰ, ਮੈਂ ਬਾਬਾ ਜੀ ਨੂੰ ਕਹੂੰਗੀ ਕੰਮ ਚੱਲੇਗਾ ਮੇਰਾ। ਤੇ ਬਾਬਾ ਜੀ ਨੇ ਆਪਣੇ ਰੂਪ 'ਚ ਪੁਲਿਸ ਵਾਲੇ ਭਾਜੀ ਨੂੰ ਭੇਜਿਆ, ਤਾਂ ਹੀ ਉਹਦੀ ਸਾਈਕਲ ਆਈ, ਉਹਦੀ ਸੁਣੀ ਗਈ ਅਰਦਾਸ।
ਤੇ ਭੈਣੇ, ਸੋਚਿਆ ਸੀ ਕਿ ਕਦੀ ਪੰਜਾਬ ਪੁਲਿਸ ਦਾ ਜਵਾਨ ਵੀ ਇਸ ਤਰ੍ਹਾਂ ਦਾ ਹੋਏਗਾ ਕਿ ਤੁਹਾਡੇ ਰੇਹੜੀ ਦੇ ਜਿਹੜੀ ਰੋਡ ਦੇ ਉੱਤੇ ਤੁਸੀਂ ਸੈਟਅਪ ਲਾਇਆ ਤੇ ਇਸ ਰੇਹੜੀ ਤੇ ਪਹੁੰਚੇ ਜਾਂ ਉਹ ਵੀ ਬੱਚਿਆਂ ਦੇ ਸੁਪਨੇ ਪੂਰੇ ਹੋਣਗੇ ਪੰਜਾਬ ਪੁਲਿਸ ਦੇ ਜਵਾਨ ਦੇ ਹੱਥੋਂ?
ਨਹੀਂ, ਆਹ ਤੇ ਕਦੀ ਨਹੀਂ ਸੋਚਿਆ ਸੀ ਅਸੀਂ। ਉਹੀ ਤਾਂ ਮੈਂ ਕਹਿੰਦੀ ਹਾਂ ਕਿ ਪੁਲਿਸ ਭਾਜੀ ਨੂੰ ਵੀ ਬਾਬੇ ਨੇ ਆਪਣਾ ਰੂਪ ਬਣਾ ਕੇ ਭੇਜਿਆ ਸਾਡੇ ਕੋਲ, ਕਿ ਜਿਹਨੇ ਮੇਰੀ ਬੇਟੀ ਦੀ ਪੂਰੀ ਕੀਤੀ ਇੱਛਾ ਸਾਰੀ।
ਭੈਣੇ, ਜ਼ਿਆਦਾਤਰ ਇਹੋ ਜਿਹੀਆਂ ਤਸਵੀਰਾਂ ਨਜ਼ਰ ਨਹੀਂ ਆਉਂਦੀਆਂ, ਚਾਹੇ ਪੂਰੇ ਪੰਜਾਬ 'ਚ ਧਿਆਨ ਮਾਰ ਲਈਏ, ਚਾਹੇ ਪੂਰੇ ਭਾਰਤ 'ਚ ਮਾਰ ਲਈਏ, ਪੰਜਾਬ ਪੁਲਿਸ ਦੇ ਜਵਾਨ ਤਾਂ ਜ਼ਿਆਦਾਤਰ ਇਹਨਾਂ ਰੂਪਾਂ ਦੇ ਵਿੱਚ ਨਜ਼ਰ ਨਹੀਂ ਆਉਂਦੇ। ਪਰ ਦਲਜੀਤ ਭਾਜੀ ਦਾ ਬੱਚਿਆਂ ਦੇ ਪ੍ਰਤੀ ਇੰਨਾ ਪਿਆਰ ਹੈ, ਇੰਨਾ ਸੰਦੇਹ ਆ, ਹੁਣ ਵੀ ਮੈਂ ਦੇਖ ਰਿਹਾ ਬੱਚੇ ਨਾਲ ਅੱਜ ਵੀ ਮਨਮੋਹੀ ਪਿਆਰ ਜਤਾ ਰਹੇ ਨੇ। ਕਿਵੇਂ ਦੇਖਦੇ ਹੋ ਤੁਸੀਂ?
ਬਸ ਉਹੀ ਹੈ ਕਿ ਬਾਬਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਲੰਬੀਆਂ ਉਮਰਾਂ ਬਖਸ਼ਣ, ਬਸ ਐਵੇਂ ਹੀ ਬੱਚਿਆਂ ਨਾਲ ਪਿਆਰ ਬਣਾਇਆ ਰੱਖਣ ਬਾਬਾ ਇਹਨਾਂ ਦਾ।
ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਭੈਣੇ ਪੰਜਾਬੀ ਭਰਾਵਾਂ ਨੂੰ? ਤੁਹਾਡੀ ਅਪੀਲ ਸੀ ਕਿ ਪੰਜਾਬੀ ਭਰਾ ਤੁਹਾਡੇ ਇਸ ਸੈਟਅਪ ਤੇ ਨਹੀਂ ਆ ਰਹੇ, ਤਾਂ ਹੁਣ ਅਪੀਲ ਕੀ ਲਾਉਣੀ ਚਾਹੁੰਦੇ ਹੋ, ਕਿਸ ਤਰ੍ਹਾਂ ਅਪੀਲ ਲਾਉਣੀ ਚਾਹੁੰਦੇ ਹੋ?
ਬਸ ਮੈਂ ਆਹ ਅਪੀਲ ਹੱਥ ਜੋੜ ਕੇ ਲਾਉਣਾ ਚਾਹੁੰਦੀ ਹਾਂ ਕਿ ਜਿਵੇਂ ਪਿਆਰ ਹੁਣ ਵੀਡੀਓ ਪੈਣ ਤੋਂ ਬਾਅਦ ਦਿੱਤਾ ਹੈ ਤੁਸੀਂ, ਬਸ ਪਿਆਰ ਦਿੰਦੇ ਰਹੋ, ਪਿਆਰ ਨਾ ਹਟਾਇਓ ਸਾਡੇ ਸਿਰ ਤੋਂ, ਬਸ ਪਿਆਰ ਹਮੇਸ਼ਾ ਐਵੇਂ ਹੀ ਦਿੰਦੇ ਰਹੋ।
ਜ਼ਰੂਰ ਆਪਣਾ ਜੇ ਤੁਹਾਨੂੰ ਐਡਰੈਸ ਇਸ ਰੋਡ ਦਾ ਪਤਾ ਤਾਂ ਦੱਸ ਦਿਓ ਕਿ ਇਸ ਰੋਡ ਤੇ ਆਉਂਦੇ ਜਾਂਦੇ ਆ ਦੂਰ ਦੁਰਾਡੇ ਤੋਂ ਤੁਹਾਡੇ ਇਸ ਸੈਟਅਪ ਤੇ ਆਉਣ ਤੇ ਤੁਹਾਡੀ ਰੋਜੀ ਰੋਟੀ ਵੀ ਚੱਲੇ ਤੇ ਉਹਨਾਂ ਦਾ ਪੇਟ ਭਰ ਕੇ ਰੋਟੀ ਵੀ ਮਿਲਦੀ ਰਹੇ।
ਆਪਣਾ ਐਡਰੈਸ ਕੀ ਕਹਿੰਦੇ, ਸ਼ਹੀਦਾਂ ਸਾਹਿਬ ਤੋਂ ਸਿੱਧਾ ਗੜਵਾਲੀ ਗੇਟ, ਇੱਥੇ ਸੀ ਡਿਵੀਜ਼ਨ ਥਾਣਾ ਹੈਗਾ, ਉਹਦੇ ਸਾਹਮਣੇ ਪੰਜ ਪੀਰਾਂ ਦੀ ਦਰਗਾਹ ਹੈਗੀ ਹੈ, ਉਹਦੇ ਨਾਲ ਹੀ ਜਸਟ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਹਮੇਸ਼ਾ ਉਸ ਦਰ ਤੇ ਲਾਈਆਂ ਅਪੀਲਾਂ ਦਲੀਲਾਂ ਪੂਰੀਆਂ ਹੁੰਦੀਆਂ ਨੇ।
ਚਾਹੇ ਦੁਨਿਆਵੀ ਦੁਨੀਆ ਦੇ ਵਿੱਚ ਸੁਣਵਾਈ ਨਾ ਹੋਵੇ, ਪਰ ਉਸ ਰੱਬ ਦੇ ਦਰ ਤੇ ਸੁਣਵਾਈ ਜ਼ਰੂਰ ਹੁੰਦੀ ਹੈ। ਸੱਚੇ ਮਨ ਨਾਲ ਅਰਦਾਸ ਹੋਈ ਹੋਈ ਹੋਵੇ ਤਾਂ ਜੇ ਉਹ ਰੱਬ ਨਾ ਸੁਣੇ ਤਾਂ ਫਿਰ ਮੈਂ ਨਹੀਂ ਮੰਨਦਾ ਜੇ ਸੁਣਵਾਈ ਨਾ ਹੋਵੇ, ਕਿਉਂਕਿ ਰੱਬ ਦੇ ਦਰ ਤੇ ਦੇਰ ਹੈ, ਅੰਧੇਰ ਨਹੀਂ ਹੈ। ਤਾਂ ਜੇ ਸੱਚੇ ਦਿਲੋਂ ਅਪੀਲ ਲਾਈ ਜਾਵੇ, ਉਸ ਰੱਬ ਤੇ ਅਟੁੱਟ ਵਿਸ਼ਵਾਸ ਹੋਵੇ, ਤਾਂ ਰੱਬ ਭਰੋਸਾ ਨਹੀਂ ਟੁੱਟਣ ਦਿੰਦਾ, ਵਿਸ਼ਵਾਸ ਨਹੀਂ ਟੁੱਟਣ ਦਿੰਦਾ। ਇਹੋ ਜਿਹਾ ਹੀ ਇਸ ਪਰਿਵਾਰ ਨਾਲ ਵੀ ਹੋਇਆ। ਬੱਚੀ ਨੇ ਅਰਦਾਸ ਲਾਈ ਸੀ, ਅਪੀਲ ਲਾਈ ਸੀ, ਤਾਂ ਬੱਚੀ ਦੀ ਅਪੀਲ ਨੂੰ, ਅਰਦਾਸ ਨੂੰ ਬੂਰ ਪੈਣਾ ਸ਼ੁਰੂ ਹੋਇਆ। ਭੈਣ ਦੇ ਸੈਟਅਪ ਤੇ ਪੰਜਾਬੀ ਵੀਰ ਵੀ ਪਹੁੰਚ ਰਹੇ ਨੇ ਤੇ ਬੱਚੀ ਦੇ ਸੁਪਨੇ ਵੀ ਪੂਰੇ ਹੋ ਰਹੇ ਨੇ। ਤਾਂ ਪੰਜਾਬ ਪੁਲਿਸ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਬਹੁਤ ਪਿਆਰੀਆਂ ਤੇ ਮਨਮੋਹਣੀਆਂ ਨੇ। ਤਾਂ ਇਹੋ ਜਿਹੀਆਂ ਤਸਵੀਰਾਂ ਹੋਣੀਆਂ ਚਾਹੀਦੀਆਂ ਨੇ। ਪੰਜਾਬ ਪੁਲਿਸ ਦੇ ਜਵਾਨ ਵੱਲੋਂ ਜਿਹੜਾ ਅੱਜ ਤੋਹਫੇ ਦੇ ਰੂਪ ਦੇ ਵਿੱਚ ਸਾਈਕਲ ਦਿੱਤਾ ਹੈ, ਤਾਂ ਪੰਜਾਬ ਪੁਲਿਸ ਤਾਰੀਫ ਦੇ ਕਾਬਲ ਹੈ। ਇਹੋ ਜਿਹੀ ਪੰਜਾਬ ਪੁਲਿਸ ਨੂੰ ਸਾਡਾ ਵੀ ਦਿਲੋਂ ਸਲਾਮ ਹੈ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।